ਲੈ ਆਏ ਆ ਤੇ ਇਹ ਆ ਕਿ ਠੀਕ ਆ ਬੈਨੀ, ਡਾਕਟਰ ਨੇ ਕਿਹਾ ਕਿ ਵਧੀਆ ਆ, ਗਰੋਥ ਹੁੰਦੀ ਪਈ। ਤੇ ਬਸ ਇਹ ਆ ਕਿ ਮੈਡੀਸਨ ਦਿੱਤੀ ਆ ਉਹਨਾਂ ਨੇ। ਨਹੀਂ ਦਿੰਦੀ ਆ। ਓਕੇ, ਇਹ ਸਭ ਦਿੱਤੀਆਂ ਆ ਦਵਾਈਆਂ ਤੇ ਮੈਂ ਹੁਣ ਇਹਨਾਂ ਨੂੰ ਰੱਖ ਦੇਣਾ। ਕੁਛ ਦਵਾਈਆਂ 5 ਦਿਨ ਬਾਅਦ ਸ਼ੁਰੂ ਕਰਨੀਆਂ ਤੇ ਇਹ ਰੱਖ ਦਿੰਦੀ ਤੇ ਬਾਕੀ ਹੁਣੇ। ਤੇ ਇੱਕ ਮੈਂ ਦੇ ਦਿੱਤੀ ਆ। ਕਿਚਨ 'ਚ ਬਣਾਇਆ ਆ, ਸਵੇਰੇ ਬਣਾਏ ਸੀ ਬੈਂਗਣ, ਆਲੂ ਬੈਂਗਣ ਬਹੁਤ ਟੇਸਟੀ ਬਣੇ ਸੀ। ਇਹ ਵੀ ਘਰੋਂ ਹੀ ਤਿਆਰ ਕੀਤੇ ਸੀ, ਮਤਲਬ ਘਰ ਦੀ ਸਬਜ਼ੀ ਆ। ਤੇ ਬਣਾਇਆ ਬੂੰਦੀ ਵਾਲਾ ਰਾਇਤਾ ਤੇ ਚਾਵਲ ਤੇ ਦਾਲ। ਦਾਲ ਅਸੀਂ ਤਿਆਰ ਕਰਕੇ ਗਏ ਸੀ, ਮਾਂਹ ਦੀ ਦਾਲ ਆ। ਤੇ ਮੰਮੀ ਨੇ ਰੱਖਿਆ ਸੀ ਤੇ ਤੜਕਾ ਮੈਂ ਲਾਇਆ ਸੀਗਾ, ਬਾਕੀ ਪਤਾ ਨਹੀਂ ਕਿੱਦਾਂ ਦੀ ਬਣੀ ਹੋਣੀ ਆ। ਤੇ ਹੁਣ ਮੰਮੀ ਨੇ ਰੋਟੀ ਪਕਾ ਦਿੱਤੀ ਆ, ਬਸ ਚਾਵਲ ਮੈਂ ਬਣਾ ਲਿਆ ਤੇ ਹੁਣ ਮੈਂ ਸਰਵ ਕਰ ਦੇਣੀ ਆ। ਤੇ ਹੋਰ ਮੈਂ ਬਣਾਉਣੀ ਆ ਆਹ ਵਾਲੀਆਂ ਸੇਵੀਆਂ, ਇਹ ਵੀ ਮੈਂ ਬਣਾ ਕੇ ਹੁਣੇ ਰੱਖ ਦੇਣੀ ਆ ਤੇ ਤਾਂ ਕਿ ਫਿਰ ਨਾਲ ਨਾਲ ਹੀ ਦੇ ਦੇਣੀ ਆ ਰੋਟੀ ਦੇ। Morning friends, welcome back to my channel. ਤੇ ਮੈਂ ਹਾਂ ਭਾਰਤੀ। ਤੇ ਸਵੇਰ ਦੇ ਸ਼ਾਇਦ 11 ਵੱਜ ਗਿਆ ਤੇ ਅੱਜ ਮੈਂ ਇਕੱਲੀ ਹਾਂ ਘਰ ਦੇ ਵਿੱਚ ਬੈਨੀ ਦੇ ਨਾਲ। ਤੇ ਮੰਮੀ ਹੁਣੀ ਕਿਰਿਆ ਤੇ ਗਏ, ਮੈਂ ਗਈ ਨਹੀਂ ਕਿਉਂਕਿ ਬੇਬੀ ਠੀਕ ਨਹੀਂ ਸੀ। ਮੈਂ ਬਿਸਤਰ ਵੀ ਅੱਜ ਉੱਪਰ ਲੈ ਆਈ, ਆਪਣੇ ਲਈ ਸਾਰਾ ਬੰਦੋਬਸਤ ਕਰ ਲਿਆ। ਤੇ ਇੱਥੇ ਹੈਗੇ ਗ੍ਰੇਪਸ ਤੇ ਬੋਟਲ ਨੂੰ ਮੈਂ ਕਿਹਾ ਧੁੱਪ ਲਵਾ ਲੈਂਦੀ ਕਿਉਂਕਿ ਧੁੱਪ ਤਾਂ ਲੱਗਦੀ ਨਹੀਂ ਤੇ ਇਹਦੇ ਅੰਦਰ ਹੀ ਰੱਖੂੰਗੀ ਕਿਉਂਕਿ ਮੱਖੀਆਂ ਇੱਥੇ ਉੱਪਰ। ਐਕਚੁਅਲੀ ਮੱਛਰਦਾਨੀ ਵੀ ਮੈਂ ਤਾਂ ਹੀ ਮੰਗਾਈ ਸੀ ਕਿਉਂਕਿ ਉੱਪਰ ਮੈਂ ਸੋਚਿਆ ਇਹਨੂੰ ਰੱਖ ਦਿੰਦੀ ਕਿਉਂਕਿ ਰਾਤ ਨੂੰ ਨਹੀਂ ਥੱਲੇ ਤਾਂ ਇਹ ਸੌਂਦਾ ਨਹੀਂ ਹੈਗਾ ਇਕੱਲਾ, ਤੇ ਇਹਦਾ ਯੂਜ਼ ਉੱਪਰ ਹੀ ਕਰਦੇ ਹਾਂ, ਦਿਨ ਨੂੰ ਪਾ ਦਿਆ ਕਰਾਂਗੇ ਇੱਥੇ ਧੁੱਪੇ ਜੇ ਪਾਉਣਾ ਹੋਇਆ ਤੇ ਉੱਪਰ ਕੱਪੜਾ ਦੇ ਸਕਦੇ ਹਾਂ। ਤੇ ਬਿਸਤਰ ਵੀ ਮੈਂ ਇਹਦਾ ਲਗਾ ਦਿੱਤਾ ਇੱਥੇ। ਤੇ ਮੰਮੀ ਵੀ ਆਪਣਾ ਕੰਮ ਕਰਕੇ ਚਲੇ ਗਏ। ਅੱਜ ਛੱਤ ਤੇ ਨਾ ਪੂਰੀ ਸਫਾਈ ਆ ਤੇ ਉਧਰੋਂ ਵੀ ਮੰਮੀ ਨੇ ਕਿਉਂਕਿ ਉਦੋਂ ਧੋਤਾ ਸੀਗਾ। ਮੈਂ ਉੱਪਰ ਵਾਕ ਕਰਦੀ ਪਈ ਸੀ ਨਾ ਲੈ ਕੇ, ਤੇ ਮੈਂ ਦੇਖਿਆ ਕਿ ਇੱਥੇ ਡੋਰ ਆ ਤੇ ਮੈਂ ਇਹ ਪਲਾਂਟਸ ਨੂੰ ਦੇਖਣ ਤੇ ਦੇਖਿਆ ਵਿਚਾਰਾ ਤੇ ਕਿ ਕਬੂਤਰ ਫਸਿਆ ਪਿਆ ਡੋਰ 'ਚ। ਉਹਦੇ ਤੱਕ ਤਾਂ ਮੇਰੇ ਕੋਲੋਂ ਪਹੁੰਚ ਨਹੀਂ ਹੋਣਾ ਤੇ ਮੈਂ ਡੋਰ ਜਿਹੜੀ ਆ ਕੱਟ ਦੇਣੀ ਕਿਉਂਕਿ ਡੋਰ ਇੱਥੋਂ ਹੀ ਜਾਂਦੀ ਪਈ ਆ ਤੇ ਇਹ ਮੈਂ ਕੱਟ ਦਿੰਦੀ ਆ। ਉਹ ਬੈਠਾ ਵਿਚਾਰਾ, ਸ਼ਾਇਦ ਉੜ ਜੂਗਾ ਕਿਉਂਕਿ ਡੋਰ ਮੈਂ ਇੱਥੋਂ ਕੱਟ ਦਿੱਤੀ ਆ। ਬੱਚੇ ਨਾ ਹਟਦੇ ਨਹੀਂ, ਜਿੰਨਾ ਮਰਜ਼ੀ ਇਹਨਾਂ ਨੂੰ ਝਟਕੇ ਮਾਰ ਲਓ। ਆ ਜਾਂਦਾ ਪਿਆ ਧਾਗਾ ਤੇ ਇਹਦੇ ਖੰਭਾਂ ਦੇ ਵਿੱਚ ਫਸੀ ਹੋਈ ਆ ਡੋਰ।
12 ਵਜੇ ਦਾ ਸੀ, 12 ਵਜੇ, ਮੈਂ 12 ਵਜੇ ਸੁੱਤੀ ਸੀ ਬਾਹਰ, ਇਹ ਤਾਂ ਸੁੱਤਾ ਹੋਇਆ ਪਹਿਲਾਂ ਦਾ, ਮੈਨੂੰ ਲੈ ਕੇ ਪਈ ਸੀ। ਫਿਰ ਬਾਹਰ ਬੜੀ ਧੁੱਪ ਲੱਗੀ ਮੈਨੂੰ ਤੇ ਫਿਰ ਆਪਾਂ ਆ ਗਏ, ਪਸੀਨਾ ਪਸੀਨਾ ਹੋ ਗਏ। ਤੇ ਹੁਣ ਅਸੀਂ ਅੰਦਰ ਲੇਟੇ ਹੋਏ ਆ। ਇਹ ਉੱਠ ਗਿਆ। ਮੈਂ ਸੋਚਿਆ ਸੀ ਕਿ ਚਲੋ ਇਹਨੂੰ ਲਟਾ ਕੇ ਮੈਂ ਆਪਣੇ ਲਈ ਚਾਹ ਬਣਾ ਕੇ ਲੈ ਆਂਦੀ ਹਾਂ, ਪਰ ਇਹ ਉੱਠ ਗਿਆ ਹੁਣ ਤੇ ਜੇ ਮੈਂ ਥੱਲੇ ਗਈ ਇਹਨੇ ਰੋਣ ਲੱਗ ਜਾਣਾ। ਤੇ ਹੁਣ ਇਹਨੂੰ ਨਾਲ ਹੀ ਲੈ ਕੇ ਜਾਣਾ ਪੈਣਾ ਮੈਨੂੰ ਥੱਲੇ, ਫਿਰ ਮੈਂ ਆਪਣੇ ਲਈ ਬਣਾ ਕੇ ਲੈ ਕੇ ਆਉਂਦੀ ਹਾਂ ਚਾਹ। ਵੈਸੇ ਮੈਂ ਚੌਲ ਖਾ ਲਏ ਸੀਗੇ ਤੇ ਗ੍ਰੇਪਸ ਰੱਖੇ ਆ ਉੱਪਰ ਇਹਦੇ ਲਈ। ਸਾਰਾ ਸਮਾਨ ਮੈਂ ਇੱਥੇ ਤਿਆਰ ਕਰਕੇ ਰੱਖਿਆ ਹੋਇਆ। ਆਹ ਹੈਗਾ ਮੇਰੇ ਲਈ ਪਾਣੀ, ਇਹ ਗਰਮ ਪਾਣੀ ਇਹਦੇ ਲਈ ਆ, ਫੀਡ ਆ, ਦਵਾਈਆਂ, ਜੋ ਵੀ ਹੈਗਾ ਸਾਰਾ ਇਹਦੇ ਲਈ, ਡਾਇਪਰ ਵਗੈਰਾ। ਉੱਪਰ ਮੰਮੀ ਦੇ ਹੁੰਦੇ ਹੀ ਮੈਂ ਲੈ ਆਈ ਸੀਗੀ ਤੇ ਇਹਨੂੰ ਮੈਂ ਕਲੀਨ ਕਰ ਦਿੱਤਾ ਸੀ, ਵਾਸ਼ ਤੋਂ ਨਲਾਇਆ ਤਾਂ ਮੈਂ ਅੱਜ ਨਹੀਂਗਾ, ਨਾ ਮੈਂ ਖੁਦ ਨਹਾਤੀ ਆ। ਤੇ ਬਾਕੀ ਦੇਖੋ, ਜੇ ਟਾਈਮ ਨਾਲ ਆ ਜਾਂਦੇ ਤਾਂ ਫਿਰ ਨਹਾਉਂਗੀ, ਨਹੀਂ ਤਾਂ ਨਹੀਂ, ਫਿਰ ਅੱਜ ਸਕਿਪ ਕਰਨਾ ਪੈਣਾ। ਤੇ ਕਿਉਂਕਿ ਅੱਜ ਬਿਲਕੁਲ ਟਾਈਮ ਨਹੀਂ ਸੀਗਾ। ਤੇ ਬਾਹਰ ਧੁੱਪ ਬਹੁਤ ਸੋਹਣੀ ਆ ਤੇ ਪਰ ਹਵਾ ਵੀ ਚੱਲਦੀ ਆ ਤੇ ਮਤਲਬ ਇੰਨੀ ਤਿੱਖੀ ਨਹੀਂ ਗੀ, ਠੰਡੀ ਠੰਡੀ ਧੁੱਪ ਆ, ਮਤਲਬ ਲੰਮੇ ਪੈਣ ਵਾਲੀ। ਪਰ ਮੈਨੂੰ ਪਸੀਨਾ ਬਹੁਤ ਜ਼ਿਆਦਾ ਆ ਗਿਆ ਸੀਗਾ। ਤੇ ਨੇਲਸ ਹੋ ਗਏ ਕੱਟਣ ਵਾਲੇ, ਕਿਉਂਕਿ ਇਹਦੇ ਕਰਕੇ ਨਾ ਹੁਣ ਮੈਂ ਨੇਲਸ ਰੱਖਣੇ ਨਹੀਂ ਆ। ਤੇ ਪਸੀਨਾ ਪਸੀਨਾ ਹੋ ਗਿਆ, ਦੇਖੋ ਧੁੱਪ ਨਾਲ ਇੱਦਾਂ ਕੁਛ ਨਾ ਕੁਛ ਨਿਕਲ ਹੀ ਜਾਂਦਾ। ਤੇ ਹੁਣ ਧੁੱਪ ਉੱਦਾਂ ਦੀ ਨਹੀਂ ਆ ਕਿ ਆਪਾਂ ਬਸ ਲੇਟੇ ਰਹੀਏ ਬਾਹਰ। ਬੈਨੀ, ओ बैनी, क्या कर रहा है? ਕੀ ਕਰਦਾ ਪਿਆ ਬੈਨੀ? ਹੈਂ? ਓਏ, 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 ਓਏ। ਬੈਨੀ, ओ मेरी बैनी, ओ मेरा बैनी, ये क्या लगा हुआ है? ये क्या लगा हुआ है? बैनी, ये ਮੇਰਾ ਸੋਹਣਾ ਬੱਚਾ, ਇਹ ਮੇਰਾ ਪਿਆਰਾ ਬੱਚਾ ਸੀ। ਪਿਆਰੇ ਬੱਚੇ ਤੇ ਡਿੰਪਲ ਪੈਂਦੇ ਸੀਗੇ, ਸੋਹਣੇ ਸੋਹਣੇ ਡਿੰਪਲ ਪੈਂਦੇ ਸੀ। ਤੁਸੀਂ ਚਾਲੂ ਖਾਨ ਹੋ ਜਿਹੜੇ ਤੁਹਾਡੇ ਡਿੰਪਲ ਪੈਂਦੇ ਆ? ਬੋਲਦੇ ਨਹੀਂ। ਚਾਲੂ ਖਾਨ ਹੋ ਤੁਸੀਂ ਜਿਹੜੇ ਤੁਹਾਡੇ ਡਿੰਪਲ ਪੈਂਦੇ ਸੀਗੇ? ਓਏ, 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 ਕਿੰਨੀਆਂ ਸੋਹਣੀਆਂ ਬੁੱਗੀਆਂ ਕਰਦਾ ਸੀ। ਉਹ ਕਿੰਨੀਆਂ ਸੋਹਣੀਆਂ ਸੋਹਣੀਆਂ ਬੁੱਗੀਆਂ ਕਰਦਾ ਸੀਗਾ। ਅੱਜ ਆਪਾਂ ਦੋਨੇ ਇਕੱਲੇ ਆ ਨਾ, ਅੱਜ ਨਾਨੀ ਨਾਨੂ ਹੈ ਨਹੀਂ, ਆਪਾਂ ਦੋਨੋਂ ਇਕੱਲੇ। ਹਾਂ, ਹੈ ਨਾ? ਹਾਂ, ਹਾਂ, ਹੈ ਨਾ? ਹੁਣ ਮੇਰੇ ਬੇਬੀ ਨੂੰ ਦਿਸਣ ਵੀ ਲੱਗ ਗਿਆ ਲੱਗਦਾ, ਹੈ ਨਾ? ਦਿਸਦਾ ਆ? ਮੈਂ ਦਿਸਦੀ ਤੁਹਾਨੂੰ? ਦਿਸਦੀ ਮੈਂ ਤੁਹਾਨੂੰ? ਤੁਹਾਨੂੰ ਦਿਸਦੀ ਕਿ ਨਹੀਂ ਹਜੇ? ਪੋਂ, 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 ਪੋਂ। ਪੋਂ, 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 ਪੋਂ। ਨੂੰ ਨਾ ਥੋੜਾ ਟਾਈਮ ਪਹਿਲੇ ਬਲਰ ਦਿਸਦਾ ਹੁੰਦਾ, ਇਸ ਕਰਕੇ ਬੱਚਾ ਜਿਹੜਾ ਸਾਨੂੰ ਦੇਖਦਾ ਨਹੀਂ ਹੈਗਾ, ਆਪਾਂ ਨੂੰ ਲੱਗਦਾ ਕਿ ਸਾਡੇ ਵੱਲ ਦੇਖ ਕੇ ਹੱਸਦਾ ਆ, ਪਰ ਉਹ ਵੈਸੇ ਆਪਣੀ ਮਤਲਬ ਕਿ ਮਸਤੀ 'ਚ ਹੁੰਦਾ ਆ। ਤੇ ਇਹਨੂੰ ਪਤਾ ਨਹੀਂ ਕਦੋਂ ਦਿਸਣਾ ਸ਼ੁਰੂ ਹੋਣਾ ਆ। ਤੇ ਵੈਸੇ ਹੁਣ ਥੋੜਾ ਥੋੜਾ ਰਿਸਪੌਂਡ ਕਰਦਾ ਆ, ਕਿਉਂਕਿ ਸੁਣਦਾ ਤੇ ਇਹਨੂੰ ਹੈਗਾ ਆ ਤੇ ਥੋੜਾ ਕੋਸ਼ਿਸ਼ ਕਰਦਾ ਦੇਖਣ ਦੀ। ਤੇ ਬਾਕੀ ਮੈਨੂੰ ਇੰਨਾ ਕਲੀਅਰ ਨਹੀਂ ਹੈ ਕਿ ਕਦੋਂ ਦਿਸਦਾ ਹੁੰਦਾ। ਮੈਂ ਸੁਣਿਆ ਸੀ ਸ਼ਾਇਦ 3 ਮਹੀਨੇ ਦੀ ਨਹੀਂ ਦਿਸਦਾ, ਬਲਰ ਦਿਸਦਾ, ਪਤਾ ਨਹੀਂ ਸ਼ਾਇਦ 40-50 ਦਿਨ, ਇੱਦਾਂ ਕੁਛ ਸੀਗਾ।
ਤੇ ਹੁਣ ਮੈਂ ਬਣਾ ਕੇ ਲੈ ਕੇ ਆਉਂਦੀ ਹਾਂ ਆਪਣੇ ਲਈ ਚਾय। ਬੈਨੀ, क्या देख रहे हो? ਕੀ ਦੇਖ ਰਿਹਾ ਸੀ? क्या देख रहा था? ਮੰਮਾ ਨੂੰ ਦੇਖ ਰਿਹਾ ਸੀ? ਚਾय ਪੀਣੀ ਹੈ? ਚਾਹ ਪੀਣੀ ਹੈ? ਇੱਧਰ ਬਣਦੀ ਪਈ ਮੇਰੀ ਚਾਹ ਤੇ ਬੋਟਲ ਵੀ ਮੈਂ ਧੋ ਲਈ ਆ ਤੇ इसका मैंने डायपर भी चेंज कर दिया है क्योंकि इसने पॉटी कर ली थी, है ना? है ना? ਹਾਂ, ਅੱਜ ਬੇਬੀ ਗੁੱਡ ਬਣਿਆ ਹੈ ਨਾ? ਬੇਬੀ ਗੁੱਡ ਬਣਿਆ ਨਾ ਅੱਜ? ਅੱਜ ਰੋਣਾ ਨਹੀਂ ਕਿਉਂਕਿ ਦਵਾਈਆਂ ਲਿਆ ਕੇ ਦਿੱਤੀਆਂ ਆਪਾਂ ਕੱਲ੍ਹ, ਹੈ ਨਾ? ਹੈ ਨਾ ਬੇਬੀ? ਦਵਾਈਆਂ ਲਿਆ ਕੇ ਦਿੱਤੀਆਂ ਨਾ ਆਪਾਂ ਕੱਲ੍ਹ? ਚਾय ਬਣ ਗਈ ਸਾਡੀ। ਹੁਣ ਆਪਾਂ ਚੱਲਦੇ ਹਾਂ ਉੱਪਰ। ਹੇ ਰਾਮ ਜੀ, ਹੇ ਰਾਮ ਜੀ, ਹੇ ਰਾਮ ਜੀ, ਹੁਣ ਆਪਾਂ ਚਾਹ ਕਿੱਦਾਂ ਲੈ ਕੇ ਜਾਵਾਂਗੇ ਉੱਪਰ? ਉੱਪਰ ਲੈ ਜਾਵਾਂਗੇ ਆਪਾਂ ਚਾਹ? ਆਪਾਂ ਦੋਨਾਂ ਲੈ ਜਾਣੀ ਨਾ। ਤੁਸੀਂ ਆਪਣੀ ਬੋਟਲ ਫੜ ਲਿਓ, ਹੈ ਨਾ? ਮੈਂ ਚਾਹ ਫੜ ਲੂੰਗੀ। ਪਰ ਕਿਉਂਕਿ ਖਤਮ ਹੋਣ ਵਾਲੀ ਸੀਗੇ ਤੇ ਸਾਨੂੰ ਐਡਵਾਂਸ 'ਚ ਹੀ ਮੰਗਾ ਕੇ ਰੱਖਣੀ ਪੈਂਦੀ ਹਰ ਇੱਕ ਚੀਜ਼। ਚਾਹ ਲੈ ਕੇ ਉੱਪਰ ਗਈ, ਮੈਂ ਸੋਚਿਆ ਹੀ ਸੀਗਾ ਕਿ ਮੈਂ ਕਿਹਾ ਜਦੋਂ ਮੈਂ ਉੱਪਰ ਚਲੇ ਜਾਣਾ, ਨਾਲ ਹੀ ਉਹਨੇ ਆ ਜਾਣਾ, ਤੇ ਸੱਚੀ ਉਹੀ ਗੱਲ ਹੋਈ। ਤੇ ਹੋ ਗਿਆ ਰਾਤ ਦੇ 8 ਵਜੇ ਦਾ ਤੇ ਮੰਮੀ ਹੁਣੀ ਆ ਗਏ ਸੀਗੇ ਤੇ ਨਾਨੀ ਦਾ ਉਹ ਕਰਕੇ ਕਿਰਿਆ ਤੇ ਉੱਥੋਂ ਜੋ ਮਿਲਿਆ ਆ, ਜਿਹੜਾ ਸਟੀਲ ਦਿੰਦੇ ਹੁੰਦੇ ਨਾ ਸ਼ਾਇਦ ਸੋਹਲੇ ਤੇ ਭਾਂਡੇ, ਅੱਗੇ ਨਾਨੀ ਦੇ ਵੀ ਦਿੱਤੇ ਸੀਗੇ ਤੇ ਮਾਮਾ ਜੀ ਦੇ ਵੀ ਸ਼ਾਇਦ ਦਿੱਤੇ ਸੀ, ਮੈਨੂੰ ਯਾਦ ਨਹੀਂ। ਦਾਲ ਸਬਜ਼ੀ ਲੈ ਕੇ ਆਏ ਆ, ਮਟਰ ਪਨੀਰ, ਕਹਿੰਦੇ ਕਿ ਵਧੀਆ ਕੀਤਾ ਸੀ ਪ੍ਰੋਗਰਾਮ ਵਿਆਹ ਵਾਂਗੂ। ਤੇ ਮੋਠਾਂ ਦੀ ਦਾਲ ਆ ਤੇ ਹੋਰ ਪਤਾ ਨਹੀਂ ਇੱਕ ਦਾਲ ਹੋਰ ਆ, ਤੇ ਚਾਵਲ ਆ, ਰੋਟੀ ਆ। ਤੇ ਆਹ ਹੈਗਾ ਬਰਤਨ ਜਿਹੜਾ ਮਿਲਿਆ, ਵਿੱਚ ਪ੍ਰਸ਼ਾਦ ਵੀ ਆ। ਤੇ ਇੱਕ ਮੇਰਾ ਹੋਣਾ ਆ, ਦੋ ਆ, ਇੱਕ ਮੰਮੀ ਦਾ ਹੋਣਾ। ਤੇ ਉੱਪਰ ਪਤਾ ਨਹੀਂ ਨਾਨੀ ਦਾ ਨਾਮ ਲਿਖਿਆ ਜਾਂ ਨਹੀਂ। ਜਦੋਂ ਨਾਨੀ ਹੁੰਦੇ ਸੀ ਉਦੋਂ ਤਾਂ ਨਾਮ ਲਿਖਵਾ ਕੇ ਦਿੰਦੇ ਹੁੰਦੇ ਸੀ, ਜਿਹਦੀ ਡੈਥ ਹੁੰਦੀ ਹੁੰਦੀ ਸੀ। ਤੇ ਮੈਨੂੰ ਲੱਗਦਾ ਨਹੀਂ ਕਿ ਨਾਨੀ ਦਾ ਨਾਮ ਲਿਖਿਆ ਇਹਦੇ ਉੱਪਰ, ਪਤਾ ਨਹੀਂ ਕੀ ਆ। ਮੈਂ ਖੋਲ੍ਹ ਕੇ ਦੇਖਦੀ ਹਾਂ। ਨਹੀਂ, ਇਹਦੇ ਉੱਪਰ ਨਾਮ ਨਹੀਂ ਆ, ਪਰ ਹੈ ਬਹੁਤ ਸੋਹਣਾ ਆ। ਚਲੋ, ਮੈਂ ਲਿਖਵਾ ਲੂੰਗੀ, ਨਾਨੀ ਲਿਖਵਾਉਂਗੀ ਤੇ ਬੈਨੀ ਲਈ ਰੱਖੂੰਗੀ ਮੈਂ ਉਹ। ਤੇ ਅੱਜ ਦੇ ਵਲੌਗ ਨੂੰ ਇੱਥੇ ਖਤਮ ਕਰਦੇ ਹਾਂ। ਚੰਗਾ ਲੱਗੇ ਤਾਂ ਲਾਈਕ ਜ਼ਰੂਰ ਕਰਿਓ। ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਬਾਏ ਬਾਏ, ਟੇਕ ਕੇਅਰ।